ਹਾਂਜੀ, ਨਮਸਕਾਰ ਜੀ। ਕਹਿੰਦੇ ਨੇ ਨੌਜਵਾਨ ਸਾਡੇ ਦੇਸ਼ ਦਾ ਭਵਿੱਖ ਨੇ ਔਰ ਇਹ ਗੱਲ ਹਮੇਸ਼ਾ ਤੋਂ ਹੀ ਸਾਕਾਰ ਵੀ ਹੋਈ ਹੈ, ਕਿਉਂਕਿ ਸਾਡਾ ਜਿਹੜਾ ਦੇਸ਼ ਹੈ, ਸਾਡਾ ਜਿਹੜਾ ਪੰਜਾਬ ਹੈ, ਸਾਡਾ ਜਿਹੜਾ ਹਲਕਾ ਹੈ, ਉਹ ਡਿਪੈਂਡ ਕਰਦਾ ਹੈ ਸਾਡੇ ਹਿਊਮਨ ਰਿਸੋਰਸਿਸ ਤੇ। ਜਿੰਨੇ ਸਾਡੇ ਹਿਊਮਨ ਰਿਸੋਰਸਿਸ ਡਿਵੈਲਪ ਹੋਣਗੇ, ਓਨਾ ਹੀ ਸਾਡਾ ਦੇਸ਼ ਡਿਵੈਲਪ ਹੋਏਗਾ ਤੇ ਓਨਾ ਹੀ ਸਾਡਾ ਦੇਸ਼ ਜਿਹੜਾ ਤਰੱਕੀਆਂ ਵੱਲ ਅੱਗੇ ਵਧੇਗਾ। ਬੜਾ ਚੰਗਾ ਲੱਗਦਾ ਹੈ ਅੱਜ ਅ, ਪਿੰਡ ਓਡਿਆਂਆਂ ਤੋਂ, ਅ, ਨਵੀਂ ਓਡਿਆਂਆਂ ਤੋਂ ਜਿਹੜਾ ਹੈ ਸਾਡੇ ਕੋਲੋਂ ਅ, ਗੁਰਸਿਮਰਨ ਜੀ ਤੇ ਗੁਰਪਿੰਦਰ ਜੀ ਸਾਡੇ ਕੋਲ ਅੱਜ ਆਫਿਸ ਆਏ, ਤਾਂ ਉਹਨਾਂ ਨੇ ਦੱਸਿਆ ਕਿ ਕਬੂਲ ਸ਼ਾਹ ਖੁੱਬਨ ਜਿਹੜਾ ਇਹ ਵਾਲੀਬਾਲ ਦਾ ਟੂਰਨਾਮੈਂਟ ਹੋਇਆ ਸੀ, ਤਾਂ ਮੈਮ ਤੁਸੀਂ ਉੱਥੇ ਪਹੁੰਚੇ ਸੀ ਔਰ ਤੁਹਾਡੇ ਵੱਲੋਂ ਜੋ ਸ਼ਬਦ ਕਹੇ ਗਏ ਸਾਨੂੰ ਅ, ਬੜਾ ਅੱਛਾ ਲੱਗਿਆ। ਔਰ ਮੈਂ ਇਹ ਦੱਸਾਂ ਕਿ ਮੈਨੂੰ ਬੜਾ ਅੱਛਾ ਲੱਗਿਆ ਕਿ ਕਿ ਨੌਜਵਾਨ ਪੀੜ੍ਹੀ ਜਿਹੜੀ ਏ ਇੰਨੀ ਅ, ਜਿਹੜੀ ਏ ਸਿਆਣੀ ਹੋ ਚੁੱਕੀ ਅੱਜ ਦੇ ਟਾਈਮ ਦੇ ਵਿੱਚ, ਜਿੱਥੇ ਆਪਾਂ ਦੇਖ ਰਹੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਬਹੁਤ ਵੱਧਦਾ ਜਾ ਰਿਹਾ ਹੈ ਔਰ ਉਸ ਨਸ਼ੇ ਨੇ ਸਾਡੇ ਕਈ ਨੌਜਵਾਨ ਸਾਥੀ ਨੇ ਜਿਨ੍ਹਾਂ ਨੂੰ ਆਪਣੀ ਗਿਰਫਤ 'ਚ ਲੈ ਲਿਆ ਹੈ। ਔਰ ਉਹ ਇੰਨੇ ਕੁ ਅ, ਕੁਛ ਜਿਹੜੇ ਨੌਜਵਾਨ ਇੰਨੇ ਕੁ ਐਡਿਕਟਡ ਹੋ ਚੁੱਕੇ ਨੇ ਕਿ ਉਹ ਉਹਨਾਂ ਨੂੰ ਜਿੰਨ ਚਿਰ ਨਸ਼ਾ ਨਹੀਂ ਮਿਲਦਾ, ਉਨੀ ਦੇਰ ਤੱਕ ਉਹ ਕੋਈ ਕੰਮ ਨਹੀਂ ਕਰ ਸਕਦੇ। ਔਰ ਇਹ ਕਹਿ ਲਈਏ ਕਿ ਜਦੋਂ ਨਸ਼ਾ ਸਾਡੇ ਹੱਡਾਂ ਦੇ ਵਿੱਚ ਰਚ ਜਾਂਦਾ ਏ ਤਾਂ ਕੰਮ ਕਰਨ ਦੇ ਲਾਇਕ ਅਸੀਂ ਵੈਸੇ ਵੀ ਨਹੀਂ ਰਹਿੰਦੇ। ਖੇਡਾਂ ਇੱਕ ਇਹੋ ਜਿਹਾ ਮਾਧਿਅਮ ਨੇ ਜਿਹੜਾ ਸਾਨੂੰ ਚੌਵੀ ਘੰਟੇ ਵਾਸਤੇ ਬਿਜ਼ੀ ਰੱਖ ਸਕਦੀਆਂ ਨੇ। ਆਪਾਂ ਕਹਿੰਦੇ ਹਾਂ ਨਾ ਕਿ ਜਿੰਨਾ ਅਸੀਂ ਬਿਜ਼ੀ ਰਵਾਂਗੇ ਤੇ ਉਨਾ ਹੀ ਅਸੀਂ ਚੰਗੇ ਕੰਮਾਂ ਵੱਲ ਲਵਾਂ- ਲੱਗਾਂਗੇ, ਨਹੀਂ ਤਾਂ ਖਾਲੀ ਦਿਮਾਗ ਸ਼ੈਤਾਨ ਦਾ ਘਰ ਏ। ਖੇਡਾਂ ਇੱਕ ਇਹੋ ਜਿਹਾ ਮਾਧਿਅਮ ਏ ਜਿਹੜਾ ਸਾਨੂੰ ਹਰ ਤਰੀਕੇ ਨਾਲ, ਹਰ ਸੰਭਵ ਤਰੀਕੇ ਨਾਲ ਜਿਹੜਾ ਏ ਬਿਜ਼ੀ ਰੱਖ ਸਕਦੀਆਂ ਨੇ। ਔਰ ਅੱਜ ਅਸੀਂ ਵੱਡੀ ਓਡਿਆਂਆਂ ਵਿੱਚ ਪਹੁੰਚੇ ਹਾਂ। ਅ, ਨੌਜਵਾਨ ਸਾਥੀ ਨੇ ਜਿਹੜੇ ਇੱਥੇ ਵਾਲੀਬਾਲ ਅ, ਦੀ ਪ੍ਰੈਕਟਿਸ ਕਰਦੇ ਨੇ ਔਰ ਇਹਨਾਂ ਵੱਲੋਂ ਜਿਹੜੀ ਇਹ ਸਾਡੇ ਸਾਨੂੰ ਡਿਮਾਂਡ ਕੀਤੀ ਗਈ ਸੀ ਕਿ ਸਾਨੂੰ ਜਿਹੜੀਆਂ ਨੇ ਵਾਲੀਬਾਲ ਦੀਆਂ ਬੋਲਸ ਚਾਹੀਦੀਆਂ ਨੇ। ਔਰ ਇਹਨਾਂ ਅਸੀਂ ਇਹਨਾਂ ਨੂੰ ਇਹੀ ਕਿਹਾ ਸੀ ਕਿ ਅ, ਮਤਲਬ ਤੁਹਾਡੇ ਪਿੰਡ ਅਸੀਂ ਆਈਏ, ਤੁਹਾਡੇ ਸਾਰੇ ਨੌਜਵਾਨ ਅ, ਜਿਹੜੇ ਸਾਥੀਆਂ ਨਾਲ ਮਿਲੀਏ, ਤਾਂ ਇੱਥੇ ਅੱਜ ਪਹੁੰਚੇ ਹਾਂ। ਸਰਪੰਚ ਸਾਹਿਬ ਇੱਥੇ ਨੇ, ਦਵਿੰਦਰ ਜੀ ਇੱਥੇ ਨੇ, ਅ, ਪਿੰਡ ਦੇ ਸਾਰੇ ਨੌਜਵਾਨ ਅ, ਸਾਥੀ। ਈਵਨ ਮੈਂ ਇਹ ਕਹਾਂਗੀ ਕਿ ਸਾਡੇ ਆਉਣ ਵਾਲਾ ਭਵਿੱਖ, ਸਾਡੇ ਛੋਟੇ ਛੋਟੇ ਬੱਚੇ ਵੀ ਇੱਥੇ ਮੌਜੂਦ ਨੇ, ਕਿਉਂਕਿ ਜਦੋਂ ਇਹ ਵੱਡੇ ਬੱਚੇ ਖੇਡਦੇ ਨੇ, ਵੱਡੇ ਖਿਡਾਰੀ ਖੇਡਦੇ ਨੇ, ਇਹਨਾਂ ਨੂੰ ਵੇਖ ਕੇ ਆਟੋਮੈਟਿਕਲੀ ਜਿਹੜਾ ਇਹ ਛੋਟੇ ਬੱਚਿਆਂ ਨੂੰ ਵੀ ਪ੍ਰੇਰਣਾ ਮਿਲਦੀ ਹੈ। ਔਰ ਇੱਥੇ ਪਹੁੰਚੇ ਹਾਂ ਹੌਸਲਾ ਅਫਜ਼ਾਈ ਵਾਸਤੇ ਖਿਡਾਰੀਆਂ ਦੀ, ਇਹਨਾਂ ਨੂੰ ਟੀ-ਸ਼ਰਟਸ ਵੀ ਦਿੱਤੀਆਂ ਜਾ ਰਹੀਆਂ ਨੇ, ਨਾਲ ਹੀ ਟਰੈਕ ਸੂਟ ਦਿੱਤੇ ਜਾ ਰਹੇ ਨੇ ਤਾਂ ਕਿ ਅ, ਇਹ ਉਹਨੂੰ ਪਾ ਕੇ ਖੇਡਣ ਪ੍ਰੋਪਰ ਜਿਹੜੇ ਯੂਨੀਫਾਰਮ ਦੇ ਨਾਲ। ਔਰ ਇਹ ਵੀ ਇੱਕ ਬੜਾ ਵਧੀਆ ਤਰੀਕਾ ਹੈ। ਔਰ ਮੈਂ ਇਹੀ ਕਹਾਂਗੀ ਕਿ ਜਿੱਥੇ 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 ਵੀ ਜਿਹੜੇ ਜਿਹੜੇ ਪਿੰਡ ਦੇ ਵਿੱਚ ਵੀ ਸਾਡੇ ਨੌਜਵਾਨ ਸਾਥੀਆਂ ਨੂੰ ਖੇਡਾਂ ਵਾਸਤੇ ਕਿਸੇ ਵੀ ਤਰ੍ਹਾਂ ਦੇ ਸਮਾਨ ਦੀ ਜ਼ਰੂਰਤ ਹੈ ਤਾਂ ਅਸੀਂ ਉਹਨਾਂ ਨੂੰ ਹਰ ਤਰੀਕੇ ਨਾਲ ਸਮਾਨ ਪ੍ਰੋਵਾਈਡ ਕਰਵਾਵਾਂਗੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਇਹੋ ਜਿਹਾ ਖਿਡਾਰੀ ਜਾਂ ਕੋਈ ਵੀ ਇਹੋ ਜਿਹੀ ਟੀਮ ਸਿਰਫ ਸਮਾਨ ਨਾ ਹੋਣ ਕਰਕੇ ਜਿਹੜਾ ਇਹ ਵਾਂਝਾ ਰਹਿ ਜਾਵੇ। ਔਰ ਇੱਥੇ ਪਹੁੰਚੇ ਹਾਂ, ਮੈਂ ਇੱਕ ਵਾਰ ਫਿਰ ਤੋਂ ਸਾਰੇ ਖਿਡਾਰੀ ਸਾਥੀਆਂ ਦਾ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦੀ ਹਾਂ, ਕਿਉਂਕਿ ਜਿਹੜੀ ਇਹ ਖੇਡ ਖੇਡ ਰਹੇ ਨੇ ਇਹ ਬਹੁਤ ਵਧੀਆ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਨਾਮ ਪੂਰੇ ਵਰਲਡ ਦੇ ਵਿੱਚ ਰੋਸ਼ਨ ਕਰਨ ਤੇ ਪ੍ਰਮਾਤਮਾ ਇਹਨਾਂ ਸਾਰੇ ਖਿਡਾਰੀ ਵੀਰਾਂ ਨੂੰ ਸਮਰੱਥ ਬਖਸ਼ਣ। ਔਰ ਇਹ ਵੀ ਇਹਨਾਂ ਨੂੰ ਇੱਕ ਗੱਲ ਜ਼ਰੂਰ ਕਵਾਂਗੀ ਕਿ ਆਪਣੇ ਨਾਲ ਆਪਾਂ ਇਹ ਜਿਹੇ ਮੁੰਡੇ ਵੀ, ਨੌਜਵਾਨ ਮੁੰਡੇ ਵੀ ਜੋੜੀਏ, ਜਿਹੜੇ ਕਿਤੇ ਨਾ ਕਿਤੇ ਗਲਤ ਰਸਤੇ ਵੱਲ ਜਾ ਚੁੱਕੇ ਨੇ ਜਾਂ ਗਲਤ ਰਸਤੇ ਦੇ ਵਿੱਚ ਜਾ ਕੇ ਉਹਦੀ ਗ੍ਰਿਫਤ 'ਚ ਆ ਚੁੱਕੇ ਨੇ, ਭਾਵੇਂ ਆਪਾਂ ਕਹਿ ਲਈਏ ਕਿ ਨਸ਼ੇ ਦੀ ਗ੍ਰਿਫਤ 'ਚ ਆ ਚੁੱਕੇ ਨੇ, ਤਾਂ ਆਪਾਂ ਉਹਨਾਂ ਦੀ ਵੀ ਖੋਜ ਕਰਕੇ ਆਪਣੇ ਨਾਲ ਉਹਨਾਂ ਨੂੰ ਮਿਲਾਈਏ, ਤਾਂ ਕਿ ਉਹਨਾਂ ਨੂੰ ਵੀ ਖੇਡਾਂ ਵੱਲ ਪ੍ਰੇਰਿਤ ਕਰਕੇ ਉਹਨਾਂ ਦੀ ਵੀ ਜਿਹੜੀ ਜ਼ਿੰਦਗੀ ਨੂੰ ਆਪਾਂ ਸੁਧਾਰ ਸਕੀਏ।
ਮੈਂ ਛੋਟੀ ਓਡੀਆਂ ਤੋਂ ਸਮੂਹ ਪੰਚਾਇਤ ਸਰਪੰਚ ਸ਼੍ਰੀਮਤੀ ਬਲਵਿੰਦਰ ਕੌਰ ਅਤੇ ਵੱਡੀ ਓਡੀਆਂ ਤੋਂ ਸਰਪੰਚ ਅਮਰ ਸਿੰਘ ਅਤੇ ਉਹਨਾਂ ਦੀ ਸਮੂਹ ਪੰਚਾਇਤ ਵੱਲੋਂ ਮੈਡਮ ਪੂਜਾ ਲੂਥਰਾ ਦਾ ਸਾਡੇ ਪਿੰਡ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਮੈਡਮ ਨੇ ਜੋ ਕੰਮ ਕੀਤਾ ਪਿੰਡ ਦੇ ਵਿੱਚ, ਮੰਨ ਲਓ ਬੱਚਿਆਂ ਨੂੰ ਟਰੈਕ ਸੂਟ ਔਰ ਕੋਈ ਵਾਲੀਬਾਲ ਦਿੱਤੇ ਆ, ਉਹਨਾਂ ਵਾਸਤੇ ਮੈਡਮ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹ ਮੈਡਮ ਮੈਡਮ ਦਾ ਜੋ ਵੀ ਉਪਰਾਲਾ ਹੈ, ਇਹ ਬਹੁਤ ਵਧੀਆ ਹੈ। ਇਸ ਦੇ ਨਾਲ ਬੱਚੇ ਖੇਡਾਂ ਵੱਲ ਉਤਸ਼ਾਹਿਤ ਹੁੰਦੇ ਆ ਤੇ ਨਸ਼ਿਆਂ ਤੋਂ ਦੂਰ ਹੁੰਦੇ ਆ। ਬੱਚੇ ਖੇਡਦੇ ਆ, ਗਰਾਊਂਡ ਦੇ ਵਿੱਚ ਆਉਂਦੇ ਆ। ਅਸੀਂ ਵੀ ਆਪਦੀ ਪੰਚਾਇਤ ਵੱਲੋਂ ਲੋੜ ਪੈਣ ਤੇ ਇਹਨਾਂ ਦੀ ਮਦਦ ਕਰਦੇ ਆ। ਜੋ ਵੀ ਇਹਨਾਂ ਦੀ ਡਿਮਾਂਡਸ ਹੁੰਦੀਆਂ, ਅਸੀਂ ਉਹਨਾਂ ਨੂੰ ਪੂਰਾ ਕਰਦੇ ਆ। ਜੋ ਵੀ ਇਹਨਾਂ ਨੇ ਆਖਿਆ ਸਾਨੂੰ ਸਾਨੂੰ ਗਰਾਊਂਡ ਬਣਾ ਕੇ ਦਿਓ, ਅਸੀਂ ਇਹਨਾਂ ਨੂੰ ਗਰਾਊਂਡ ਵੀ ਬਣਾ ਕੇ ਦਿੱਤਾ। ਕੋਈ ਲਾਈਟਸ ਦੀ ਪ੍ਰੋਬਲਮ ਆ, ਉਹ ਵੀ ਅਸੀਂ ਇਹਨਾਂ ਦੀ ਸੋਲਵ ਕਰਕੇ ਦਿੱਤੀ ਆ। ਬੱਚੇ ਖੇਡਦੇ ਆ, ਬਹੁਤ ਵਧੀਆ। ਇੱਕ ਵਾਰ ਫਿਰ ਮੈਂ ਸਮੂਹ ਪੰਚਾਇਤ ਵੱਲੋਂ ਮੈਡਮ ਦਾ ਸਾਡੇ ਪਿੰਡ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਵਧੀਆ ਕੰਮ ਕਰਦੇ ਜੀ।
ਹਾਂਜੀ, ਕੀ ਕੀਤਾ ਇਹਨਾਂ ਨੇ ਅੱਜ ਆ ਕੇ?
ਬਹੁਤ ਵਧੀਆ ਜੀ। ਇਹਨਾਂ ਨੇ ਬੱਚਿਆਂ ਨੂੰ ਖੇਡਾਂ ਪ੍ਰਤੀ ਜਾਗਰੂਕ ਕੀਤਾ ਵੀ ਨਸ਼ਿਆਂ ਤੋਂ ਦੂਰ ਰਹਿਣ। ਵਧੀਆ ਸਗੋਂ ਸਮਾਨ ਦਿੱਤਾ ਇਹਨਾਂ ਨੇ ਆਪਦੇ ਵੱਲੋਂ, ਕਿੱਟਾਂ ਵੰਡੀਆਂ ਨੇ ਬੱਚਿਆਂ ਨੂੰ।
ਬਸ ਇਹੀ ਸਾਰਿਆਂ ਨੂੰ ਅਸੀਂ ਤਾਂ ਪ੍ਰੇਰਿਤ ਕਰਦੇ ਹਾਂ ਵੀ ਨਸ਼ੇ ਛੱਡ ਕੇ ਤੇ ਆਪਦਾ ਇੱਥੇ ਗਰਾਊਂਡ 'ਚ ਟਾਈਮ ਕੱਢਿਆ ਕਰਨ। ਸਾਨੂੰ ਵੀ ਜਿਹੜੇ ਵੀ ਮੁੰਡੇ ਆ ਜੀ, ਇਹ ਸਭ ਚਾਰ ਸਾਢੇ ਚਾਰ ਵਜੇ ਇੱਥੇ ਆ ਜਾਂਦੇ ਆ। ਸਾਰੇ ਕੰਮਕਾਰ ਜਿਹੜੇ ਵੀ ਜ਼ਿਮੀਂਦਾਰਾਂ ਦੇ ਮੁੰਡੇ ਆ, ਕਿਸੇ ਨੇ ਪੱਠੇ ਲਿਆਉਣੇ ਆ, ਕੁਛ ਕਰਨਾ, ਸਭ ਆਪਦਾ ਟਾਈਮ ਸਿਰ ਕੰਮ ਨਿਬੇੜ ਕੇ ਇਹਨਾਂ ਨੂੰ ਐਂ ਹੁੰਦਾ ਵੀ ਜਲਦੀ ਜਲਦੀ ਖੇਡਣ ਜਾਈਏ। ਇੱਥੇ ਕਈ ਵਾਰੀ ਤਾਂ ਇੰਨੇ ਮੁੰਡੇ ਹੁੰਦੇ ਆ ਵੀ ਖੇਡਣ ਨੂੰ ਸਾਨੂੰ ਥਾਂ ਨਹੀਂ ਲੱਭਦੀ। ਕੋਈ ਛੋਟੇ ਮੁੰਡੇ ਆ, ਇਹਨਾਂ ਨੂੰ ਅਸੀਂ ਪਹਿਲਾਂ ਪ੍ਰੈਕਟਿਸ ਕਰਾਉਣੇ ਆ ਵੀ ਹਾਂ ਤੁਸੀਂ ਨੈਟ ਫੜ ਕੇ ਕੱਢ ਲਓ ਹੌਲੀ ਹੌਲੀ, ਤੇ ਇਹ ਵੀ ਹੁਣ ਨਿੱਕੇ ਨਿੱਕੇ ਪੂਰਾ ਵਧੀਆ ਪਰਫੋਰਮ ਕਰਦੇ ਆ ਇੱਥੇ ਸਾਰੇ ਮੁੰਡੇ ਆ। ਸਾਡੇ ਕਰਮੇ ਬਾਈ ਹੁਣੀ, ਉਹ ਦਵਿੰਦਰ ਚਾਚਾ ਜੀ ਵੱਡੇ, ਸਾਨੂੰ ਪੂਰਾ ਸਾਥ ਦਿੰਦੇ ਆ ਖੇਡਣ 'ਚ।
ਇੱਥੇ ਜੀ ਦੋ ਟੀਮਾਂ ਬਣਦੀਆਂ ਪਿੰਡ ਦੀਆਂ ਜੀ, ਅਤੇ ਸਾਰੇ ਮੁੰਡੇ ਵਧੀਆ ਖੇਡਦੇ ਆ ਜੀ। ਪਿਛਲੇ ਦਿਨਾਂ 'ਚ ਕਬੂਲ ਸ਼ਾਹ ਟੂਰਨਾਮੈਂਟ ਹੋਇਆ ਸੀਗਾ ਜੀ, ਉਹਨਾਂ ਨੇ ਅਤੇ ਵਧੀਆ ਪਰਫੋਰਮ ਕੀਤਾ, ਉੱਥੇ ਕੁਆਟਰ ਫਾਈਨਲ 'ਚ ਪਹੁੰਚ ਗਈ। ਬਸ ਥੋੜ੍ਹਾ ਜਿਹਾ ਇਹਨਾਂ ਨੂੰ ਹੌਸਲਾ ਹੀ ਚਾਹੀਦਾ, ਜੋ ਪੂਜਾ ਮੈਮ ਅਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਸਾਨੂੰ ਇੱਕ ਉਤਸ਼ਾਹਿਤ ਕੀਤਾ ਵੀ ਤੁਸੀਂ ਹੋਰ ਅੱਗੇ ਖੇਡੋ, ਅਤੇ ਨੌਜਵਾਨਾਂ ਨੂੰ ਵੀ ਕਿਹਾ ਵੀ ਸਭ ਤੁਸੀਂ ਗਲਤ ਕੰਮਾਂ ਨੂੰ ਆਪਾਂ ਗਲਤ ਰਾਹ ਛੱਡ ਕੇ ਚੰਗੇ ਨਸ਼ਿਆਂ ਤੋਂ ਦੂਰ ਰਹਿ ਕੇ ਅਤੇ ਚੰਗਾ ਅੱਗੇ ਆਪਾਂ ਖੇਡੀਏ। ਜ਼ਰੂਰ ਜੀ, ਇਹ ਤਾਂ ਇਹ 'ਚ ਕੋਈ ਦੋ ਰਾਏ ਨਹੀਂ ਗਾ ਵੀ ਜੇ ਆਪਾਂ ਖੇਡਾਂ ਨੂੰ ਅੱਗੇ ਪ੍ਰਮੋਟ ਕਰਾਂਗੇ ਤਾਂ ਨਸ਼ਾ ਆਟੋਮੈਟਿਕ ਹੀ ਦੂਰ ਜਾਊਗਾ। ਜੇ ਆਪਾਂ ਹਰੇਕ ਆਪਾਂ ਨੂੰ ਵੀ ਪੂਰਾ ਸਾਥ ਦੇਣਾ ਚਾਹੀਦਾ, ਜਿਵੇਂ ਮੈਮ ਦਾ ਵੀ ਜਾਂ ਸਰਕਾਰ ਦਾ ਵੀ ਆਪਾਂ ਪੂਰਾ ਸਾਥ ਦੇਈਏ ਤਾਂ ਇਹ ਚੀਜ਼ ਪੋਸੀਬਲ ਹੋ ਸਕਦੀ ਹੈ।
ਜੀ ਦਾ, ਸਮੂਹ ਗ੍ਰਾਮ ਪੰਚਾਇਤ ਦਾ, ਖਿਡਾਰੀਆਂ ਦਾ, ਸਾਡੇ ਯਾਰਾਂ ਦੋਸਤਾਂ ਦਾ, ਭਰਾਵਾਂ ਦਾ ਤੇ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਥੇ ਸਾਨੂੰ ਅੱਜ ਆਉਣ ਦਾ ਮੌਕਾ ਦਿੱਤਾ ਤੇ ਇੱਕ ਛੋਟੀ ਜਿਹੀ ਸੇਵਾ ਸਾਡੇ ਵੱਲੋਂ ਤੇ ਪੂਜਾ ਲੂਥਰਾ ਸਚਦੇਵਾ ਜੀ ਵੱਲੋਂ ਤੇ ਟਰੈਕ ਸੂਟ ਤੇ ਕੁਝ ਟੀ-ਸ਼ਰਟਾਂ ਤੇ ਕੁਝ ਬੋਲਾਂ ਤੇ ਇਹਨਾਂ ਨੂੰ ਪ੍ਰੋਵਾਈਡ ਕਰਾਈਆਂ ਗਈਆਂ। ਇੱਕੋ ਹੀ ਟੀਚਾ ਹੈ ਸਾਡਾ ਤੇ ਸਾਡੀ ਸੁਸਾਇਟੀ ਦਾ, ਟੀਮ ਪੂਜਾ ਲੂਥਰਾ ਸਚਦੇਵਾ ਦਾ, ਕਿ ਵੱਧ ਤੋਂ ਵੱਧ ਲੋਕਾਂ ਨੂੰ ਖੇਡਾਂ ਨਾਲ ਜੋੜਨਾ, ਨਸ਼ੇ ਤੋਂ ਦੂਰ ਰੱਖ ਕੇ ਵੱਧ ਤੋਂ ਵੱਧ ਖੇਡਾਂ ਵੱਲ ਪ੍ਰਮੋਟ ਕਰਨਾ। ਜਿੱਥੇ ਵੀ ਕਿਸੇ ਨੂੰ ਕੋਈ ਖੇਡਾਂ ਲਈ ਕਿਸੇ ਨੂੰ ਕਿਸੇ ਲੋਚੀ ਦੀ ਲੋੜ ਹੈ ਤੇ ਅਸੀਂ ਉਹਨਾਂ ਨਾਲ ਚੌਵੀ ਘੰਟੇ ਖੜ੍ਹੇ ਹਾਂ। ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਸਾਡਾ ਨੰਬਰ ਹੈ ਤੇ ਸਾਡੇ ਨਾਲ ਉਹ ਕਿਸ ਟਾਈਮ ਵੀ ਕੰਸਰਨ ਕਰ ਸਕਦੇ ਨੇ ਤੇ ਜਾਂ ਕਿਸੇ ਨੂੰ ਹੋਰ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਲੋੜ ਹੈ ਤੇ ਸਾਨੂੰ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਨੰਬਰ ਜਾਂ ਪੂਜਾ ਲੂਥਰਾ ਸਚਦੇਵਾ, ਅ, ਸਲੇਮ ਸ਼ਾਹ ਰੋਡ, ਫਾਜ਼ਿਲਕਾ ਤੇ ਅਮਨ ਡੈਰੀ ਦੇ ਬਿਲਕੁਲ ਸਾਹਮਣੇ ਨਵਜੀਵਨ ਹਸਪੀਟਲ ਦੇ ਨਾਲ ਸਾਡਾ ਆਫਿਸ ਬਣਿਆ ਹੋਇਆ ਹੈ, ਉੱਥੇ ਆ ਕੇ ਵੀ ਸਾਨੂੰ ਮਿਲ ਸਕਦੇ ਨੇ। ਮੈਂ ਇੱਕ ਵਾਰ ਫਿਰ ਸਰਪੰਚ ਸਾਹਿਬ ਦਾ ਤੇ ਸਾਡੇ ਭਾਈ ਸਾਹਿਬ ਇੱਥੇ ਜਿਹੜੇ ਬੈਠੇ ਨੇ, ਯਾਰ ਦੋਸਤ, ਮਿੱਤਰ, ਸਾਡੇ ਵੀਰ, ਛੋਟੇ ਛੋਟੇ ਬੱਚੇ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਨੂੰ ਉਹਨਾਂ ਨੇ ਇੱਥੇ ਆਉਣ ਦਾ ਮੌਕਾ ਦਿੱਤਾ।